ਬਾਈ ਸਾਲਾਂ ਪਹਿਲਾਂ ਹੋਈ ਲੁੱਟ ਨੂੰ ਲੈ ਕੇ NRI ਸਤੱਤਰ ਸਾਲਾ ਬਜ਼ੁਰਗ ਮਹਿਲਾ ਜੋਗਿੰਦਰ ਕੌਰ ਸੰਧੂ ਨੇ ਪੁਲਿਸ ਪ੍ਰਸ਼ਾਸਨ ਅਤੇ ਭੂਮਾਫੀਆ ਵਿਰੁੱਧ ਇੱਕ ਲੰਬੀ ਲੜਾਈ ਲੜੀ ਹੈ। ਹੁਣ ਤੱਕ ਕਈ ਸਰਕਾਰਾਂ ਬਦਲੀਆਂ, ਡੀ ਜੀ ਪੀ ਪੰਜਾਬ ਬਦਲੇ, ਪਰ ਅੱਜ ਤੱਕ ਉਸ ਨੂੰ ਇਨਸਾਫ ਨਹੀਂ ਮਿਲਿਆ। ਲੁੱਟ ਕਰਨ ਵਾਲੇ ਪੁਲਿਸ ਅਧਿਕਾਰੀਆਂ ਦੀਆਂ ਤਰੱਕੀਆਂ ਹੋਈਆਂ, ਪਰ ਮੈਡਮ ਸੰਧੂ ਦੀ ਸੁਣਵਾਈ ਨਹੀਂ ਹੋਈ। ਅਖੀਰ ਦੁਖੀ ਹੋ ਕੇ ਮੈਡਮ ਸੰਧੂ ਨੇ ਮੋਹਾਲੀ ਵਿਖੇ NRI ਕਮਿਸ਼ਨ ਪੰਜਾਬ ਦੇ ਵਿਰੋਧ ਵਿੱਚ NRI ਮੁੱਖ ਦਫ਼ਤਰ ਪੰਜਾਬ ਵਿਖੇ ਰੋਸ ਪ੍ਰਦਰਸ਼ਨ ਕੀਤਾ ਤੇ ਵਰਦੇ ਮੀਂਹ ਵਿੱਚ ਮੇਨ ਗੇਟ ਦੇ ਬਾਹਰ ਬੈਠ ਕੇ ਧਰਨਾ ਦਿੱਤਾ ਤੇ ਪ੍ਰੈਸ ਨੂੰ ਦੱਸੀ ਆਪਣੀ ਹੱਡਬੀਤੀ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ NRI ਜੋਗਿੰਦਰ ਕੌਰ ਸੰਧੂ ਨੇ ਜੋ ਗੱਲਬਾਤ ਕੀਤੀ।
ਮੈਮ, ਅੱਜ ਦਾ ਕੀ ਮਸਲਾ ਹੈਗਾ? ਵਰਦੇ ਮੀਂਹ ਦੇ ਵਿੱਚ ਕਿਉਂ ਖੜੇ ਹੋ ਤੁਸੀਂ? ਕੀ ਇਹਨਾਂ ਦੇ ਨਾਲ ਤੁਹਾਡਾ ਜੋ ਆਪਣੇ ਮਾਮਲਾ ਚੱਲ
ਮਾਮਲਾ ਤੇ ਬਾਈ ਸਾਲ ਦਾ ਚੱਲਦਾ। ਲੁੱਟਿਆ ਵੀ ਇਹਨਾਂ ਨੇ ਹੀ ਆ, ਡਾਕੇ ਵੀ ਇਹਨਾਂ ਨੇ ਮਾਰੇ, ਲੈਂਡ ਗ੍ਰੈਬਿੰਗ ਵੀ ਇਹਨਾਂ ਨੇ ਕੀਤੀ, ਗਲ ਤੋਂ ਗਹਿਣੇ ਵੀ ਇਹਨਾਂ ਨੇ ਲਾਏ। ਲੇਕਿਨ ਉਸ ਤੋਂ ਬਾਅਦ ਮੇਰੇ ਤੇ ਪਰਚੇ ਝੂਠੇ ਦਰਜ ਕੀਤੇ। ਮੈਂ ਕੋਰਟ ਤੋਂ ਸਾਰੇ ਜਿੱਤ ਲਏ, ਇਹਨਾਂ ਤੇ ਡੈਫਾਮੇਸ਼ਨ ਪਾਤੀ। ਹੁਣ ਇਹਨਾਂ ਨੂੰ ਇਨ ਦਾ ਐਂਡ ਕਿਹਾ, ਛੇ ਵਾਰੀ ਇਹਨਾਂ ਨੇ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਔਰ ਸਾਰਾ ਕੁਝ ਕਲੀਅਰ ਹੋ ਗਿਆ। ਹੁਣ ਮੈਂ ਡੀਜੀਪੀ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਦੇਖੋ, ਮੈਂ ਬਿਮਾਰ ਹਾਂ, ਮੈਂ ਤਾਂ ਵੇਟ ਨਹੀਂ ਕਰ ਸਕਦੀ। ਮੈਂ ਮਾਨਯੋਗ ਹਾਈ ਕੋਰਟ 'ਚ ਵੀ ਕੇਸ ਪਾਇਆ, ਲੇਕਿਨ ਬਹੁਤ ਟਾਈਮ ਲੱਗ ਰਿਹਾ ਉਸ ਗੱਲ ਨੂੰ। ਤੁਸੀਂ ਮੇਰਾ ਜਿਹੜਾ ਸਮਾਨ ਓਪਨਲੀ ਲੁੱਟਿਆ ਤੁਹਾਡੇ ਐਸ ਐਸਐਚਓ ਰਜੇਸ਼ ਕੁਮਾਰ ਨੇ, ਉਹ ਦੇ ਦਿਓ, ਮੈਂ ਆਪਣੇ ਘਰ ਨੂੰ ਜਾਵਾਂ। I don't need ਕਿ ਮੈਂ ਇੱਥੇ ਪੰਜਾਬ ਦੇ ਵਿੱਚ ਹੋਰ ਧੱਕੇ ਖਾਵਾਂ।
ਅਸੀਂ ਜਦੋਂ ਇਹਨਾਂ ਤੋਂ ਪੁੱਛਿਆ ਸੀ, ਇਹਨਾਂ ਨੇ ਕਿਹਾ ਵੀ ਜਿਹੜੇ ਅਧਿਕਾਰੀਆਂ ਦੇ ਅ, ਹੈਗਾ ਵਿਰੁੱਧ ਤੁਸੀਂ ਕਰਦੇ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ।
ਕਾਰਵਾਈ ਕੀ ਕੀਤੀ ਹੈ ਇਹਨਾਂ ਨੇ? ਝੂਠ ਬੋਲਦੇ ਆ। ਉੱਤੇ ਪਰਚਾ ਦਰਜ ਹੋਇਆ, ਏਡੀਜੀਪੀ ਕ੍ਰਾਈਮ ਨੇ ਉਹਦੀ ਅਖਰਾਜ ਰਿਪੋਰਟ ਭਰ ਦਿੱਤੀ। ਉਹ ਕ੍ਰਿਮੀਨਲਸ ਤੇ ਪਰਚੇ ਦਰਜ ਹੋਏ, ਏਡੀਜੀਪੀ ਕ੍ਰਾਈਮ ਨੇ ਉਹਦੀ ਅਖਰਾਜ ਰਿਪੋਰਟ ਭਰਤੀ। ਅਸੀਂ ਸਿਰ ਪੁੱਟੀਏ ਜਾ ਕੇ ਕੋਰਟ ਦੇ ਵਿੱਚ? ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ।
ਤੇ ਹੁਣ ਜਿਹੜਾ ਡੀਐਸਪੀ ਦਾ ਕਹਿ ਰਹੇ ਸੀਗੇ ਵੀ ਡੀਐਸਪੀ ਤੇ ਪਰਚਾ ਦਰਜ ਹੋ ਗਿਆ।
ਕਿੱਥੇ ਹੋਇਆ?
ਅੱਛਾ।
ਉਹ ਤਾਂ ਇਹਨਾਂ ਨੂੰ ਲੱਭਿਆ ਹੀ ਨਹੀਂ। ਅਸੀਂ ਕੋਰਟ ਦੇ ਵਿੱਚ ਪਹਿਲਾਂ ਇਹਨਾਂ ਨੂੰ ਪੁਲਿਸ ਨੂੰ ਕਿਹਾ ਗਿਆ, ਤੁਹਾਡਾ ਡੀਐਸਪੀ ਕੌਣ ਹੈ? ਮੈਂ ਤਾਂ ਇਹਦੀ ਕਦੀ ਸ਼ਕਲ ਨਹੀਂ ਦੇਖੀ। ਇਹਨੇ ਮੇਰੇ ਬਿਆਨ ਲਿਖ ਲਿਖ ਕੇ ਮੇਰੀ ਜ਼ਿੰਦਗੀ ਤਬਾਹ ਕੀਤੀ ਆ। ਸਾਰੇ ਪਰਚੇ ਤੁਸੀਂ ਇਹਦੇ ਬਿਆਨਾਂ ਤੇ ਦਰਜ ਕਰਦੇ ਫਿਰਦੇ ਹੋ, ਇਹ ਹੈ ਕੌਣ, ਸਾਨੂੰ ਦੱਸੋ। ਇਹਨਾਂ ਨੇ ਨਹੀਂ ਦੱਸਿਆ। ਫਿਰ ਅਸੀਂ ਕੋਰਟ 'ਚ ਪਾਤਾ। ਹੁਣ ਕੋਰਟ 'ਚ ਸਾਬਤ ਹੋ ਗਿਆ ਕਿ ਉਹ ਬੰਦਾ ਜਿਹੜਾ, ਹੁਣ ਕਹਿੰਦੇ ਸੀਪੀ ਲੁਧਿਆਣਾ ਨੇ ਕੋਰਟ ਨੂੰ ਜਵਾਬ ਦਿੱਤਾ ਕਿ ਉਹਦਾ ਸਾਡੇ ਕੋਲ ਰਿਕਾਰਡ ਹੀ ਹੈ ਨਹੀਂ।
ਉਹ ਡੀਐਸਪੀ ਕੰਟਰੋਲ ਰੂਮ ਰਿਹਾ, ਉਹਦਾ ਇਹਦੇ ਕੋਲ ਰਿਕਾਰਡ ਹੈ ਨਹੀਂ। ਫਿਰ ਅਸੀਂ ਕੀ ਕਰੀਏ ਦੱਸੋ? ਆਪਣਾ ਮੱਥਾ ਭੰਨੀਏ ਅਸੀਂ?
ਤੇ ਇਹ ਹੁਣ ਅੱਜ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ, ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਗੱਲਬਾਤ ਕਰਨ ਲਈ?
ਕੋਈ ਆਏ ਸੀ, ਪਤਾ ਨਹੀਂ ਕੌਣ ਸੀ, ਕਹਿੰਦੇ ਜੀ ਉੱਪਰ ਆਓ। ਮੈਂ ਕਿਹਾ ਮੇਰੇ ਤਾਂ ਹੱਡੀਆਂ ਘਸ ਗਈਆਂ ਤੁਹਾਡੀਆਂ ਪੌੜੀਆਂ ਚੜ੍ਹ ਚੜ੍ਹ ਕੇ, ਜੋ ਦੇਣਾ ਮੈਨੂੰ ਇੱਥੇ ਦੇ ਦਿਓ, ਮੈਂ ਬੈਠੀ
ਅੱਛਾ ਜੀ, ਤੇ ਹੁਣ ਕਦੋਂ ਤੱਕ ਇੱਥੇ ਬੈਠਣ ਦਾ ਤੁਹਾਡਾ?
ਹਾਂ। ਅਸੀਂ ਬੈਠਾਂਗੇ ਜਦ ਤੱਕ ਸਾਨੂੰ ਸੋਲਿਡ ਜਵਾਬ ਨਹੀਂ ਦਿੰਦੇ।
ਠੀਕ ਹੈ, ਤੇ ਹੋਰ ਕੋਈ ਪ੍ਰਸ਼ਾਸਨ ਤੋਂ ਜੇ ਇਹ ਕਾਰਵਾਈ ਮੰਨ ਲਓ ਨਹੀਂ ਮੰਨਦੇ ਤੁਹਾਡੀ ਮੰਗ, ਤਾਂ ਕੀ ਅੱਗੇ ਕੀ ਪ੍ਰੋਸੈਸ ਕਰੋਗੇ?
ਅਸੀਂ ਕਿਉਂ ਮੰਗਾਂਗੇ? ਅਸੀਂ ਮਾਲਕ ਹਾਂ, ਇਹ ਚੋਰ ਆ, ਅਸੀਂ ਥੋੜੇ ਮੰਗਾਂਗੇ ਇਹਨਾਂ ਤੋਂ। ਲੁਟੇਰੇ ਵੀ ਫੜੋ। ਦੇਖੋ, ਚੋਰ ਹੁੰਦੇ ਨਾ, ਅਸੀਂ ਕਹਿੰਦੇ ਛੱਡੋ ਪਰੇ, ਚੋਰ ਆ। ਇਹ ਐਸਐਚਓ ਇੰਨਾ ਵੱਡਾ ਕ੍ਰਾਈਮ ਕਰਦਾ, ਇਹ ਉਹਨੂੰ ਚੋਰੀ ਬੁਲਾ ਕੇ ਪੁੱਛਦੇ ਆ। ਤੁਸੀਂ ਮੇਰੇ ਸਾਹਮਣੇ ਬੁਲਾਓ, ਮੇਰੇ ਕੋਲ ਸਾਰੇ ਸਬੂਤ ਆ। ਉਹ ਮੇਰੇ ਘਰ ਤੇ ਕਬਜ਼ਾ ਕਰਾ ਰਿਹਾ, ਉਹ ਮੇਰੇ ਘਰ ਲੁੱਟ ਰਿਹਾ, ਮੇਰੇ ਕੋਲ ਸਬੂਤ, ਉਹਦੀਆਂ ਫੋਟੋ ਆ। ਇਹ ਦੇਖਣੀਆਂ ਨਹੀਂ ਚਾਹੁੰਦੇ ਕਿਉਂਕਿ ਇਹਨਾਂ
ਤੁਸੀਂ ਹੁਣ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕਿਸੇ ਨਾਲ ਅੰਦਰ ਕੋਈ?
ਮੈਂ ਅਹ, ਦੋ ਤਿੰਨ ਦਿਨ ਪਹਿਲਾਂ ਮੈਂ ਐਸਪੀ ਸਾਹਿਬ ਨੂੰ ਰਿਟਨ ਲੈਟਰ ਦੇ ਕੇ ਗਈ ਹਾਂ ਕਿ ਬਹੁਤ ਸਮਾਂ ਬੀਤ ਚੁੱਕਾ, ਰਹਿਮ ਕਰੋ, ਮੈਂ ਤਿੰਨ ਤਰੀਕ ਤੱਕ ਕੁਛ ਨਹੀਂ ਕਹਿਣਾ, ਚਾਰ ਤਰੀਕ ਨੂੰ ਮੈਂ ਆਉਂਗੀ, ਮੈਨੂੰ ਮੇਰਾ ਜਵਾਬ ਚਾਹੀਦਾ। ਸੋ ਅੱਜ ਚਾਰ ਤਰੀਕ ਆ।
Thank।